ਇਸ ਵਕਤ ਅ, ਪਰਸਰਾਮ ਨਗਰ ਗਲੀ ਨੰਬਰ ਸੈਂਤੀ ਦੀ ਗੱਲ ਕਰੀਏ ਤਾਂ ਇਸ ਵਕਤ ਅਸੀਂ ਉਸੇ ਜਗ੍ਹਾ ਦੇ ਉੱਪਰ ਮੌਜੂਦ ਹਾਂ। ਤੁਸੀਂ ਦੇਖੋ, ਦੋਨੇ ਪਾਸੇ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਉਹ ਗੱਡੀਆਂ ਦਿਖਾਈ ਦੇਣਗੀਆਂ ਤੇ ਉਸ ਪਾਸੇ ਜੇਕਰ ਗੱਲ ਕਰੀਏ ਤਾਂ ਉਹ ਦੇਖੋ ਅੱਗ ਲੱਗੀ ਹੋਈ ਹੈ, ਅੱਗ ਲੱਗ ਰਹੀ ਹੈ ਤੇ ਅ, ਲਗਾਤਾਰ ਇਸ ਨੂੰ ਬੁਝਾਉਣ ਦੇ ਜਿਹੜੇ ਪ੍ਰਯਾਸ ਨੇ ਉਹ ਕੀਤੇ ਜਾ ਰਹੇ ਨੇ। ਹਜੇ ਵੀ ਜਿਹੜੀ ਅੱਗ ਹੈ ਉਹ ਇਸ ਵਕਤ ਗੋਦਾਮ, ਅ, ਜਿਹੜਾ ਬਾਰਦਾਨੇ ਦਾ ਗੋਦਾਮ ਦੱਸਿਆ ਜਾ ਰਿਹਾ ਹੈ, ਉਸ ਨੂੰ ਅ, ਲੱਗੀ ਹੋਈ ਹੈ। ਲਪਟਾਂ ਜਿਹੜੀਆਂ ਹਜੇ ਵੀ ਉੱਠ ਰਹੀਆਂ ਨੇ ਤੇ ਲੋਕਾਂ ਦੇ ਵਿੱਚ ਇੱਕ ਸਹਿਮ ਹੈ। ਲੋਕ ਜਿਹੜੇ ਸਹਿਮੇ ਹੋਏ ਹੈ ਕਿ ਇਹ ਅਚਾਨਕ ਇਸ ਤਰ੍ਹਾਂ ਹਾਦਸਾ ਹੋ ਜਾਣਾ, ਕਿਉਂਕਿ ਲੋਕ ਦੀਵਾਲੀ ਦੇ ਤਿਉਹਾਰ ਦੇ ਵਿੱਚ ਵਿਅਸਤ ਸੀ, ਦੀਵਾਲੀ ਦਾ ਤਿਉਹਾਰ ਮਨਾਉਣ ਦੀ ਅ, ਤਿਆਰੀਆਂ ਕਰ ਰਹੇ ਸੀ, ਤਾਂ ਉਸ ਤੇ ਇੱਕ ਦਿਨ ਪਹਿਲਾਂ ਹੀ ਇਹ ਹਾਦਸਾ ਹੋ ਗਿਆ, ਜਿਸ ਦੇ ਵਿੱਚ ਕੀ ਇੱਕ ਗੋਦਾਮ ਜਿਹੜਾ ਬਾਰਦਾਨੇ ਦਾ, ਉਸ ਦੇ ਵਿੱਚ ਵੀਹ ਤੋਂ ਪੱਚੀ ਲੱਖ ਦਾ ਨੁਕਸਾਨ ਜਿਹੜਾ ਉਹ ਹੋਣਾ ਅ, ਦੱਸਿਆ ਜਾ ਰਿਹਾ ਮਾਲਕਾਂ ਦੇ ਵੱਲੋਂ। ਤੇ ਲਗਾਤਾਰ ਇਸ ਅ, ਅ, ਜਗ੍ਹਾ ਦੇ ਉੱਪਰ ਫਾਇਰ ਬ੍ਰਿਗੇਡ ਵੱਲੋਂ ਪਹੁੰਚ ਕੇ ਆਪਣੇ ਜਿਹੜੇ ਆ, ਅ, ਪ੍ਰਯਾਸ ਨੇ ਅੱਗ ਬੁਝਾਉਣ ਦੇ, ਉਹ ਕੀਤੇ ਜਾ ਰਹੇ ਨੇ। ਸੋ
ਹਾਂ, ਬਿਲਕੁਲ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈਗੀ ਹੈ ਇੱਥੇ ਪਰਸਰਾਮ ਨਗਰ ਪੰਤਾਲੀ ਨੰਬਰ ਵਾਰਡ 'ਚ। ਤੇ ਚਲੋ ਪਰਮਾਤਮਾ ਦਾ ਸ਼ੁਕਰ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਨੂੰ ਸੱਟ ਫੇਟ ਨਹੀਂ ਲੱਗੀ, ਮਗਰ ਇੱਕ ਗੋਡਾਊਨ ਸੀਗਾ ਇੱਥੇ ਜਿਹਨੂੰ ਅੱਗ ਲੱਗੀ ਹੈ। ਮਗਰ ਖੁਸ਼ਕਿਸਮਤੀ ਦੀ ਗੱਲ ਇਹ ਹੈ ਕਿ ਕੁਝ ਦਿਨ ਪਹਿਲਾਂ ਹੀ ਆਪਾਂ ਨਵੀਆਂ ਗੱਡੀਆਂ ਦਿੱਤੀਆਂ ਸੀਗੀਆਂ ਤੇ ਦੋ ਕੇ ਤਿੰਨ ਗੱਡੀਆਂ ਆਪਾਂ ਲਾਈਨੋਂ ਪਾਰ ਏਰੀਏ 'ਚ ਸਟੇਸ਼ਨ ਕੀਤੀਆਂ ਸੀਗੀਆਂ। ਉਹਦੇ ਕਰਕੇ ਕੁਇਕ ਰਿਸਪਾਂਸ ਇੱਥੇ ਆ ਗਿਆ ਸੀਗਾ ਤੇ ਜਲਦੀ ਮਤਲਬ ਅੱਸੀ ਪਰਸੈਂਟ ਫਾਇਰ ਨੂੰ ਕੰਟਰੋਲ ਕਰ ਦਿੱਤਾ ਗਿਆ ਇਮੀਡੀਏਟਲੀ। ਤੇ ਬੋਰੀਆਂ ਦਾ ਮਤਲਬ ਵੇਅਰ ਹਾਊਸ ਸੀਗਾ, ਗੋਡਾਊਨ ਸੀਗਾ ਇਹ, ਤੇ ਮਤਲਬ ਹੁਣ ਜਲਦੀ ਇਹਨੂੰ ਫਾਇਰ ਨੂੰ ਕੰਟਰੋਲ ਕੀਤਾ ਗਿਆ ਤੇ ਮੇਰੇ ਖਿਆਲ ਨਾਲ ਹੋਰ ਦਸ ਪੰਦਰਾਂ ਮਿੰਟਾਂ 'ਚ ਇਹਨੂੰ ਕੰਪਲੀਟਲੀ ਕਲੀਅਰ ਕਰ ਦਿੱਤਾ ਜਾਊਗਾ।
ਮੇਰੇ ਸਾਹਿਬ, ਲੱਗਦਾ ਹੈ ਕੁਝ ਦਿਨ ਪਹਿਲਾਂ ਹੀ ਤੁਸੀਂ ਜਿਹੜਾ ਤੋਹਫਾ ਦਿੱਤਾ ਸੀ ਇਲਾਕੇ ਦੇ ਵਿੱਚ, ਉਹਦਾ ਬਹੁਤ ਫਾਇਦਾ ਮਿਲਿਆ ਹੈ ਇਸ ਮੌਕੇ ਤੇ?
ਦੇਖੋ, ਪ੍ਰਮਾਤਮਾ ਇੱਕ ਜ਼ਰੀਆ ਬਣਾ ਕੇ ਭੇਜਦਾ ਜੀ। ਇਹ ਸ਼ੁਕਰ ਦੀ ਗੱਲ ਹੈਗੀ ਹੈ ਕਿ ਦੋ ਗੱਡੀਆਂ ਅਸੀਂ ਲਾਈਨੋਂ ਪਾਰ ਏਰੀਆ 'ਚ ਸਟੇਸ਼ਨ ਕਰਤੀਆਂ ਸੀਗੀਆਂ ਪਹਿਲਾਂ ਹੀ, ਤਾਂ ਕਰਕੇ ਜਲਦੀ ਰਿਸਪਾਂਸ ਆਇਆ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਬਲਾਸਟ ਜਾਂ ਕੋਈ ਅਹ, ਵੱਡਾ ਨੁਕਸਾਨ ਨਹੀਂ ਹੋਇਆ। ਇੱਕ ਵੇਅਰ ਹਾਊਸ ਹੈ ਜਿਸ 'ਚ ਬੋਰੀਆਂ ਸੀਗੀਆਂ, ਉਹੀ ਇਕੱਲਾ ਜਲਿਆ। ਚਲੋ ਥੋੜਾ ਫਾਈਨੈਂਸ਼ੀਅਲ ਲਾਸ ਤਾਂ ਜ਼ਰੂਰ ਹੋਇਆ ਬੰਦੇ ਦਾ ਜਿਹਦਾ ਗੋਡਾਊਨ ਸੀਗਾ, ਮਗਰ ਪਰਮਾਤਮਾ ਦਾ ਇੰਨਾ ਸ਼ੁਕਰ ਹੈ ਕਿ ਕੋਈ ਸੱਟ ਫੇਟ ਨਹੀਂ ਲੱਗੀ।
ਸਰ, ਲੱਗਦਾ ਨਹੀਂ ਕਿ ਅ, ਦੀਵਾਲੀ ਦਾ ਟਾਈਮ ਹੈ ਔਰ ਪੈਟਰੋਲ ਪੰਪ ਵੀ ਬਿਲਕੁਲ ਨਾਲ ਹੈ, ਜੋ ਇਸ ਤਰ੍ਹਾਂ ਦੇ ਗੋਦਾਮ ਜੋ ਸ਼ਹਿਰੋਂ ਬਾਹਰ ਹੁੰਦੇ ਨੇ, ਇਸ ਇਲਾਕੇ ਦੇ ਵਿੱਚ ਇਹ ਗੋਦਾਮ ਬਣਿਆ?
ਨਹੀਂ, ਜ਼ਰੂਰ ਇਹ ਗੋਡਾਊਨ ਤਾਂ ਬਾਹਰ ਹੋਣੇ ਚਾਹੀਦੇ ਆ, ਮਗਰ ਇਹ 'ਚ ਕੋਈ ਜਿੱਦਾਂ ਕਮਰਸ਼ੀਅਲ ਐਕਟੀਵਿਟੀ ਨਹੀਂ ਸੀ ਜੀ ਹੋ ਰਹੀ। ਇਹ 'ਚ ਸਿਰਫ ਬੋਰੀਆਂ ਰੱਖੀਆਂ ਗਈਆਂ ਸੀਗੀਆਂ, ਕੁਝ ਜ਼ਿਆਦਾ ਏਦਾਂ ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਰਹੀ।
ਠੀਕ ਹੈ, ਚਿੰਤਾ ਨਾ ਕਰੋ।
ਮੇਰੇ ਵੱਡੇ ਭਾਈ।
किस चीज का गोदाम था ये आप?
किस चीज का गोदाम था आपका?
ये बोरी गोदाम था।
कितना टाइम से यहाँ पे गोदाम है?
यहाँ पे गोदाम हो गया पंद्रह बीस साल।
क्या कारण क्या हुआ जो ये आग लगी?
सर, मेरे को नहीं पता, मैं तो घर चले गए थे शाम को साढ़े छह बजे बंद करके।
अच्छा जी।
हाँ, मेरे को फोन किया किसी ने यहीं से, जो तेरे गोदाम में आग लग गया, फिर आएगा।
हम्म
आए थे तब तक तो बहुत ज्यादा
तब
तो अंदर
लग।
तक तो नहीं, अंदर अंदर कोई नहीं था,
अंदर कोई रहता भी था या सिर्फ गोदाम था? अंदर गाड़ी।
तो आपको कितने मोहल्ले वालों से पता चला कि
गाड़ी खड़ा। हाँ, मोहल्ले वाले ने फोन किया।
नुकसान कितना का हुआ है अभी अंदाजा लगा क्या?
नुकसान बीस पच्चीस लाख में।
सारा।
बीस पच्चीस लाख का नुकसान हुआ?
तो अभी मेहता साहब आए हैं, आपको क्या आश्वासन दिया है?
कहता है कोई नहीं, सारे कुछ जितने होगा उतने हो सके कराएंगे।
हम्म।
ਗੱਡੀਆਂ ਘੱਟ ਤੋਂ ਘੱਟ ਜੀ ਛੇ ਸੱਤ ਲਗਾਤਾਰ ਆ ਕੇ ਤੇ ਪਾਣੀ ਪਾ ਗਈਆਂ ਨੇ ਤੇ ਬਾਕੀ ਦੀਆਂ ਗੱਡੀਆਂ ਪਾਣੀ ਦੇ ਵੀ ਰਹੀਆਂ ਨੇ ਤੇ ਹੁਣ ਪਾਣੀ ਖਤਮ ਹੋਣ ਕਰਕੇ ਗੱਡੀਆਂ ਵਾਪਸ ਭੇਜੀਆਂ ਨੇ ਤੇ ਜਿਹੜੀਆਂ ਭਰ ਕੇ ਆ ਰਹੀਆਂ ਨੇ ਉਹ ਬਸ ਥੋੜਾ ਜਿਹਾ ਦੂਰੀ ਤੇ ਨੇ।
ਅੱਛਾ।
ਰਸ਼ ਹੋਣ ਕਰਕੇ ਦੀਵਾਲੀ ਦੇ ਮੌਕੇ ਤੇ ਥੋੜਾ ਜਿਹਾ ਟਾਈਮ ਲੱਗ ਰਿਹਾ।
ਹਾਂ, ਕੀ ਕੀ ਸੂਚਨਾ ਕੀ ਮਿਲੀ ਸਰ ਤੁਹਾਨੂੰ? ਅਹ,
ਸੂਚਨਾ ਇਹ ਮਿਲੀ ਸੀ ਜੀ, ਪਰਸ਼ੂਰਾਮ ਗਲੀ ਸੈਂਤੀ ਨੰਬਰ ਗਲੀ ਦੇ ਵਿੱਚ ਅੱਗ ਲੱਗੀ ਹੈ ਬਾਰਦਾਨੇ ਨੂੰ, ਗੱਟਿਆਂ ਨੂੰ।
ਹੂੰ ਜੀ।
ਤੇ ਜਿੱਦਾਂ ਹੀ ਇਹਨਾਂ ਨੇ ਸੁਣਿਆ, ਜੋ ਗੱਡੀਆਂ ਅਸੀਂ ਆਸੇ-ਪਾਸੇ ਲਗਾਈਆਂ ਸੀ ਦੀਵਾਲੀ ਦੇ ਮੌਕੇ, ਉਹ ਸਭ ਪੰਜ ਛੇ ਜਿੰਨੀਆਂ ਵੀ ਲੱਗੀਆਂ ਸੀ, ਸਾਰੀਆਂ ਦੀ ਸਾਰੀਆਂ ਇੱਥੇ ਬੁਲਾ ਲਈਆਂ।
ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ ਸਰ ਤੁਸੀਂ ਮੌਕੇ?
ਹਾਲਾਤ ਇਸ ਤਰ੍ਹਾਂ ਹੈ ਜੀ, ਇੱਕ ਤਾਂ ਇੱਥੇ ਲਾਈਟ ਨਹੀਂ ਕੱਟ ਹੋਈ, ਸਾਰਿਆਂ ਨਾਲੋਂ ਵੱਡੀ ਗੱਲ।
ਜੀ।
ਉਹ ਅਸੀਂ ਪਹਿਲੇ ਹੁਣ ਲਾਈਟ ਕੱਟ ਕਰਾਉਂਦੇ ਹਾਂ। ਸਾਡੇ ਕੁਛ ਕੁ ਮੁਲਾਜ਼ਮਾਂ ਨੂੰ ਕਰੰਟ ਵੀ ਆਇਆ, ਯਾਨੀ ਮੈਨੂੰ ਆਪ ਨੂੰ ਖੁਦ ਨੂੰ ਆਇਆ, ਤੇ ਅੱਧੇ ਨਾਲੋਂ ਜ਼ਿਆਦਾ ਸੱਤਰ ਪਰਸੈਂਟ ਅਸੀਂ ਕੰਟਰੋਲ ਕਰ ਚੁੱਕੇ ਹਾਂ।
ਜੀ। ਹੂੰ
ਇਹ ਜਿਹੜੀ ਬਾਰਦਾਨੇ ਦੇ ਮਗਰ ਰਹਿ ਰਹੀ ਹੈ ਅੱਗ, ਇਹਨੂੰ ਵੀ ਅਸੀਂ ਇੱਕ ਜਾਂ ਦੋ ਗੱਡੀਆਂ ਨਾਲ ਪਾਣੀ ਪਾ ਕੇ ਕੰਟਰੋਲ ਕਰ ਲਾਂਗੇ।
ਜੀ। ਇਹ ਰਿਹਾਇਸ਼ੀ ਇਲਾਕੇ 'ਚ ਬਣਿਆ ਹੋਇਆ ਗੋਦਾਮ?
ਹਾਂ, ਹਾਂਜੀ, ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਹੈ।
ਹੂੰ
ਪਲੱਸ ਇਹਨਾਂ ਨੇ ਆਪਦੀ ਕੋਈ ਵੀ ਸੇਫਟੀ ਨਹੀਂ ਰੱਖੀ, ਨਾ ਇਹਨਾਂ ਦੀ ਜ਼ਿਆਦਾ ਸ਼ੈੱਡ ਬਣਾਏ ਨੇ, ਖੁੱਲਾ ਰੱਖਿਆ ਹੋਇਆ।
ਜੀ।
ਠੀਕ ਹੈ, ਕਬਾੜ ਦਾ ਵੀ ਸਮਾਨ ਵਿੱਚ ਹੈਗਾ।
ਜੀ।
ਇਹਨਾਂ ਨੂੰ ਚਾਹੀਦਾ ਹੈ ਕਿ ਇਹ ਆਪਦਾ ਸਾਰਾ ਆਪਦਾ ਸੇਫ ਰੱਖਣ। ਜੇ ਸੇਫ ਨਹੀਂ ਰੱਖਿਆ ਤੇ ਅੱਜ ਐਡਾ ਵੱਡਾ ਇਹਨਾਂ ਦਾ ਹਾਦਸਾ ਹੋ ਗਿਆ, ਨੁਕਸਾਨ ਹੋ ਗਿਆ।
ਲੱਗਦਾ ਕੋਈ ਕਾਰਵਾਈ ਕੀਤੀ ਜਾਊਗੀ ਫਾਇਰ ਡਿਪਾਰਟਮੈਂਟ ਵੱਲੋਂ ਬਾਅਦ ਦੇ ਵਿੱਚ ਇੱਥੇ?
ਸਾਡੇ ਵੱਲੋਂ ਜੀ ਅਸੀਂ ਇਹਨਾਂ ਨੂੰ ਨੋਟਿਸ ਹੀ ਕਰ ਸਕਦੇ ਹਾਂ ਜੀ ਵੀ ਆਪਦਾ ਕਿਉਂ ਨਹੀਂ ਰੱਖਿਆ ਜਾਂ ਕੱਢਿਆ ਜਾਏਗਾ ਜੀ।
ਉਹ ਕੱਢਿਆ ਜਾਏਗਾ?
ਅਸੀਂ ਅੱਗੇ ਵੀ ਆਪਦੇ ਹਾਈ ਅਥਾਰਟੀ ਨੂੰ ਦੱਸਾਂਗੇ ਜੀ ਵੀ ਆਹ ਗੱਲ ਹੈ ਤੇ ਆਹ ਕਾਰਨ ਹੈ ਜੀ।